Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਨਮਿਊਟ ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਅੱਜ basant panchami ਦੇ ਤਿਉਹਾਰ ਦੇ ਉੱਤੇ guru gobind singh ਮਹਾਰਾਜ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ guru gobind singh ਮਹਾਰਾਜ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ basant panchami ਦੇ ਉੱਤੇ ਗੁਰੂ ਕਾ ਲਾਹੌਰ ਦੇ ਵਿੱਚ, ਜਿਹੜਾ ਕਿ ਗੁਰਦੁਆਰਾ ਸ਼੍ਰੀ anandpur sahib ਤੋਂ 15 ਕਿਲੋਮੀਟਰ ਦੂਰੀ ਦੇ ਉੱਤੇ ਹੈ। ਇਹ ਜਿਹੜਾ ਸਥਾਨ ਹੈ ਬੜਾ ਰਮਣੀਕ ਸਥਾਨ ਹੈ, ਜਿੱਥੇ guru gobind singh ਮਹਾਰਾਜ ਜੀ ਦਾ ਆਨੰਦ ਕਾਰਜ ਜਿਹੜਾ ਉਹ ਮਾਤਾ ਜੀਤੋ ਜੀ ਦੇ ਨਾਲ ਹੁੰਦਾ ਹੈ। ਤੇ ਇਸ ਸਥਾਨ ਦੇ ਉੱਤੇ ਸਭ ਤੋਂ ਪਹਿਲਾਂ anandpur sahib ਤੋਂ ਬਰਾਤ ਜਿਹੜੀ ਹੈ ਉਹ ਚਾਲੇ ਪਾਉਂਦੀ ਹੈ ਤੇ ਇਸ ਸਥਾਨ ਤੇ ਆ ਕੇ ਢੁਕਦੀ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸੇਹਰਾ ਸਾਹਿਬ। ਸੇਹਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਬਾਰਾਤ ਆ ਕੇ ਢੁਕਦੀ ਹੈ। ਇੱਥੇ ਗੁਰੂ ਸਾਹਿਬ ਜਿਹੜਾ ਆਪਣਾ ਚੌਲਾ ਬਦਲਦੇ ਨੇ, ਦੱਸਿਆ ਜਾਂਦਾ ਕਿ ਬਸੰਤੀ ਰੰਗ ਦਾ ਚੌਲਾ ਪਹਿਨਦੇ ਨੇ ਅਤੇ ਫਿਰ ਕਲਗੀ ਸਜਾਉਂਦੇ ਨੇ। ਗੁਰਦੁਆਰਾ ਸਾਹਿਬ ਦਾ ਨਾਮ ਬੇਸ਼ੱਕ ਸੇਹਰਾ ਸਾਹਿਬ ਰੱਖਿਆ ਹੋਇਆ, ਪਰ ਗੁਰੂ ਸਾਹਿਬ ਨੇ ਸਿਹਰਾ ਨਹੀਂ ਸੀ ਲਗਾਇਆ, ਕਲਗੀ ਜਿਹੜੀ ਆ ਗੁਰੂ ਸਾਹਿਬ ਲਗਾਉਂਦੇ ਸਨ ਅਤੇ ਕਲਗੀ ਲਗਾ ਕੇ ਇੱਥੋਂ ਫਿਰ ਉਹ ਗੁਰਦੁਆਰਾ ਗੁਰੂ ਕਾ ਲਾਹੌਰ ਜਾਂਦੇ ਨੇ, ਜਿੱਥੇ ਮਾਤਾ ਜੀਤੋ ਜੀ ਅਤੇ ਉਹਨਾਂ ਦੇ ਪਰਿਵਾਰ ਵਾਲੇ ਬਰਾਤ ਦਾ ਸਵਾਗਤ ਕਰਦੇ ਨੇ ਤੇ ਉੱਥੇ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ। ਤਾਂ ਸੰਗਤਾਂ ਜਿਹੜੀਆਂ ਨੇ ਉਹ ਹੁੰਮ ਹਮਾ ਕੇ ਪਹੁੰਚੀਆਂ ਹੋਈਆਂ ਨੇ। ਹਾਲਾਂਕਿ ਮੌਸਮ ਜਿਹੜਾ ਆ ਉਹ ਲਗਾਤਾਰ ਹੀ ਬਦਲਿਆ ਹੋਇਆ ਨਜ਼ਰ ਆ ਰਿਹਾ, ਬੱਦਲਵਾਈ ਹੋਈ ਹੈ ਅਤੇ ਲਗਾਤਾਰ ਮੀਂਹ ਪੈ ਰਿਹਾ, ਪਰ ਉਸ ਦੇ ਬਾਵਜੂਦ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹਨਾਂ ਦਾ ਉਹ ਉਤਸ਼ਾਹ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ। ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਹਰ ਸਾਲ ਇੱਥੇ basant panchami ਦੇ ਉੱਤੇ guru gobind singh ਮਹਾਰਾਜ ਜੀ ਦਾ ਵਿਆਹ ਪੁਰਬ ਜਿਹੜਾ ਉਹ ਮਨਾਇਆ ਜਾਂਦਾ ਹੈ। ਰਮਣੀਕ ਸਥਾਨ ਹੈ, ਪਹਾੜਾਂ ਦੇ ਵਿਚਕਾਰ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸੇਹਰਾ ਸਾਹਿਬ, ਜਿੱਥੇ ਬਾਰਾਤ ਢੁਕਦੀ ਹੈ, ਗੁਰੂ ਸਾਹਿਬ ਇੱਥੋਂ ਫਿਰ ਤਿਆਰ ਹੋ ਕੇ ਅੱਗੇ ਚਾਲੇ ਪਾਉਂਦੇ ਨੇ। ਗੁਰਦੁਆਰਾ ਤੁਹਾਨੂੰ ਦਿਖਾਣਾ ਚਾਹਾਂਗੇ ਗੁਰੂ ਕਾ ਲਾਹੌਰ, ਜਿਸ ਗੁਰਦੁਆਰਾ ਸਾਹਿਬ ਨੂੰ ਆਨੰਦ ਕਾਰਜ ਸਾਹਿਬ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਦੇ ਆਨੰਦ ਕਾਰਜ ਜਿਹੜੇ ਨੇ ਉਹ ਹੋਏ ਸਨ। ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਸਵੀਰਾਂ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਜਿੱਥੋਂ ਬਰਾਤ ਜਿਹੜੀ ਹੈ ਇੱਥੋਂ ਗੁਰਦੁਆਰਾ ਸੇਹਰਾ ਸਾਹਿਬ ਤੋਂ ਚੱਲ ਕੇ ਪਹੁੰਚਦੀ ਹੈ, ਜਿੱਥੇ ਗੁਰੂ ਸਾਹਿਬ ਦੇ ਆਨੰਦ ਕਾਰਜ ਹੋਏ ਸੀ ਮਾਤਾ ਜੀਤੋ ਜੀ ਦੇ ਨਾਲ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਤਾ ਜੀਤੋ ਜੀ ਜਿਹੜੇ ਨੇ ਉਹ ਲਾਹੌਰ ਦੇ ਰਹਿਣ ਵਾਲੇ ਸਨ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ, ਪਰ ਗੁਰੂ ਸਾਹਿਬ ਨੇ ਉੱਥੇ ਜਾਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਗੁਰੂ ਸਾਹਿਬ ਨੇ ਇੱਥੇ ਹੀ ਲਾਹੌਰ ਸ਼ਹਿਰ ਵਸਾ ਦਿੱਤਾ ਸੀਗਾ, ਜਿਹੜਾ ਕਿ ਹੁਣ ਹਿਮਾਚਲ ਦੇ ਵਿੱਚ ਹੈ, ਜ਼ਿਲ੍ਹਾ ਬਿਲਾਸਪੁਰ ਦੇ ਵਿੱਚ। ਤੇ ਇਸ ਸਥਾਨ ਤੇ ਫਿਰ ਗੁਰੂ ਸਾਹਿਬ ਦੇ ਜਿਹੜੇ ਨੇ ਉਹ ਆਨੰਦ ਕਾਰਜ ਹੋਏ ਸਨ। ਤਾਂ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ ਤੇ ਗੁਰੂ ਸਾਹਿਬ ਦੇ ਵਿਆਹ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਦੀ ਆ ਤੇ ਕਈ ਤਰ੍ਹਾਂ ਦੇ ਇੱਥੇ ਲੰਗਰ ਲੱਗਦੇ ਨੇ ਬਾਰਾਤ ਦੇ ਸਵਾਗਤ ਦੇ ਵਾਸਤੇ, ਮਠਾਈਆਂ ਦੇ ਲੰਗਰ ਲੱਗਦੇ ਨੇ। 35 ਤਰ੍ਹਾਂ ਦੇ ਭੋਜਨ ਜਿਹੜੇ ਨੇ, ਪਕਵਾਨ ਜਿਹੜੇ ਨੇ ਉਹ ਤਿਆਰ ਕੀਤੇ ਜਾਂਦੇ ਨੇ। ਕਿਤੇ ਖੋਏ ਦੀਆਂ ਪਿੰਨੀਆਂ ਦੇ ਲੰਗਰ ਚੱਲ ਰਹੇ ਨੇ, ਗੋਲ ਗੱਪਿਆਂ ਦੇ ਲੰਗਰ ਚੱਲ ਰਹੇ ਨੇ, ਟਿੱਕੀਆਂ ਦੇ ਲੰਗਰ ਚੱਲ ਰਹੇ ਨੇ ਅਤੇ ਤਕਰੀਬਨ 35 ਤਰ੍ਹਾਂ ਦੇ ਭੋਜਨ ਦੇ ਲੰਗਰ ਜਿਹੜੇ ਨੇ ਇਸ ਅਸਥਾਨ ਦੇ ਉੱਤੇ ਚੱਲਦੇ ਨੇ। ਇਹ ਗੁਰਦੁਆਰਾ ਸਾਹਿਬ ਆ ਸੇਰਾ ਸਾਹਿਬ। ਤੇ ਇਸ ਤੋਂ ਬਾਅਦ ਜਿਹੜੀ ਬਾਰਾਤ ਹੈ guru gobind singh ਮਹਾਰਾਜ ਜੀ ਦੀ, ਉਹ ਪਹੁੰਚਦੀ ਹੈ ਗੁਰੂ ਕਾ ਲਾਹੌਰ, ਜਿੱਥੇ ਮਾਤਾ ਜੀਤੋ ਜੀ ਦੇ ਨਾਲ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਅੱਜ basant panchami ਦੇ ਤਿਉਹਾਰ ਦੇ ਉੱਤੇ, ਜਿੱਥੇ ਅੱਜ ਜੇਕਰ ਗੱਲ ਕਰ ਲਈ ਜਾਵੇ 1677 ਦੀ, ਤਾਂ ਉਦੋਂ ਗੁਰੂ ਸਾਹਿਬ ਇਸ ਸਥਾਨ ਦੇ ਉੱਤੇ ਬਾਰਾਤ ਲੈ ਕੇ ਪਹੁੰਚੇ ਸੀ। ਕਲਗੀ ਸਜਾਉਂਦੇ ਨੇ ਅਤੇ ਚੌਲਾ ਬਸੰਤੀ ਰੰਗ ਦਾ ਦੱਸਿਆ ਜਾਂਦਾ ਕਿ ਪਹਿਨਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਗੁਰੂ ਕਾ ਲਾਹੌਰ ਜਾ ਕੇ ਮਾਤਾ ਜੀਤੋ ਜੀ ਦੇ ਨਾਲ ਆਨੰਦ ਕਾਰਜ ਜਿਹੜੇ ਨੇ ਹੁੰਦੇ ਨੇ, ਲਾਵਾਂ ਹੁੰਦੀਆਂ ਨੇ ਅਤੇ ਉਸ ਤੋਂ ਬਾਅਦ ਫਿਰ ਉਹ anandpur sahib ਜਿਹੜਾ ਪਹੁੰਚਦੇ ਨੇ। ਤੇ ਇੱਥੇ 3 ਦਿਨ ਜੇਕਰ ਕਹਿ ਲਿਆ ਜਾਵੇ ਤਾਂ ਮੇਲਾ ਲੱਗਦਾ ਹੈ, 21, 22 ਤੇ 23 ਜਨਵਰੀ ਨੂੰ। 23 ਜਨਵਰੀ ਨੂੰ ਜਿਹੜਾ ਆ ਗੁਰੂ ਸਾਹਿਬ ਦਾ ਆਨੰਦ ਕਾਰਜ ਹੋਇਆ ਸੀ। 22 ਤਰੀਕ ਨੂੰ ਬਾਰਾਤ ਦੇ ਰੂਪ ਦੇ ਵਿੱਚ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ। ਸੋ ਅਸੀਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸੇਰਾ ਸਾਹਿਬ ਦੇ ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਹੁਣ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਗੁਰੂ ਸਾਹਿਬ ਦੇ ਆਨੰਦ ਕਾਰਜ ਹੋਏ ਸੀ। ਤਾਂ ਸੰਗਤਾਂ ਜਿਹੜੀਆਂ ਨੇ ਉਹ ਹੁੰਮ ਹਮਾ ਕੇ ਪਹੁੰਚੀਆਂ ਹੋਈਆਂ ਨੇ, ਗੱਲਬਾਤ ਵੀ ਕਰਾਂਗੇ। ਸੰਗਤਾਂ ਜਿਹੜੀਆਂ ਨੇ ਦੂਰ ਦੂਰ ਤੋਂ ਪਹੁੰਚੀਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਭਾਈ ਸਾਹਿਬ?
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਚੰਡੀਗੜ੍ਹ ਤੋਂ ਆਇਆ ਜੀ।
ਪਹਿਲੀ ਵਾਰ ਆਏ ਹੋ?
ਫਸਟ ਟਾਈਮ ਆਇਆ ਜੀ, ਪਹਿਲੀ ਵਾਰ।
ਕਿਵੇਂ ਲੱਗ ਰਿਹਾ ਜੀ ਆ ਕੇ ਉਰੇ?
ਬਹੁਤ ਅੱਛਾ ਲੱਗ ਰਿਹਾ ਜੀ ਬਹੁਤ।
ਅੱਜ ਮੌਸਮ ਖਰਾਬ ਹੈ, ਰਾਤ ਤੋਂ ਹੀ ਮੀਂਹ ਪੈ ਰਿਹਾ, ਤੁਸੀਂ ਫੇਰ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਗੁਰੂ ਸਾਨੂੰ ਇੱਥੇ ਲੈ ਕੇ ਆਇਆ ਜੀ, ਇਸ ਕਰਕੇ ਅਸੀਂ ਆਏ ਹਾਂ।
ਬਰਾਤੀ ਬਣ ਕੇ ਆਏ ਹੋ ਅੱਜ?
ਹਾਂਜੀ ਹਾਂਜੀ, ਬਰਾਤੀ ਬਣ ਕੇ ਆਏ ਹਾਂ।
ਤੇ ਆਪਣੇ ਨਾਨਕੇ ਵੀ ਆਏ ਹੋ, ਆਪਾਂ ਇਹ ਵੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਸਿੱਖ ਸਾਜ ਜਾਂਦੇ ਹਾਂ ਤਾਂ ਸਾਨੂੰ ਕਿਹਾ ਜਾਂਦਾ ਕਿ ਸਾਡੇ ਨਾਨਕਾ ਪਰਿਵਾਰ ਕਿਹੜਾ, ਗੁਰੂ ਕਾ ਲਾਹੌਰ।
ਹਾਂ, ਇਹ ਵੀ ਕਹਿ ਸਕਦੇ। ਹਾਂ ਜੀ, ਗੁਰੂ ਕਾ ਲਾਹੌਰ। ਹਾਂਜੀ ਹਾਂਜੀ, ਬਹੁਤ ਅੱਛੀ ਗੱਲ ਹੈ। ਅਸੀਂ ਬਹੁਤ ਅੱਛਾ ਲੱਗ ਰਿਹਾ।
ਕਿਵੇਂ ਲੱਗ ਰਿਹਾ ਜੀ ਉਰੇ ਆ ਕੇ?
ਅਸੀਂ ਮਤਲਬ ਕਿ 10-15 ਆਏ ਹਾਂ ਚੰਡੀਗੜ੍ਹ ਤੋਂ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਸੰਗਤਾਂ ਜਿਹੜੀਆਂ ਨੇ ਇੱਥੇ ਆ ਕੇ ਬੜੀਆਂ ਖੁਸ਼ ਨੇ। ਕੋਈ ਪਹਿਲੀ ਵਾਰ ਆਇਆ, ਕੋਈ ਹਰ ਸਾਲ ਆਉਂਦਾ ਹੈ ਤੇ ਇੱਥੇ ਆ ਕੇ ਹਰ ਇੱਕ ਨੂੰ ਕਿਤੇ ਨਾ ਕਿਤੇ ਸਕੂਨ ਮਿਲਦਾ ਤੇ ਉਹ ਗੁਰੂ ਸਾਹਿਬ ਜੀ ਨੂੰ ਇੱਥੇ ਮਹਿਸੂਸ ਕਰਦੇ ਨੇ ਕਿ ਗੁਰੂ ਸਾਹਿਬ guru gobind singh ਮਹਾਰਾਜ ਇੱਥੇ ਪਹੁੰਚੇ ਸਨ ਤੇ ਉਹ ਇਸ ਸਥਾਨ ਤੇ ਆ ਕੇ ਜਿਹੜਾ ਆ ਬਰਾਤ ਨੂੰ ਅੱਗੇ ਲੈ ਕੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਖਰੜ ਤੋਂ ਆਏ ਹਾਂ ਜੀ।
ਪਹਿਲੀ ਵਾਰ ਆਏ ਹੋ?
ਨਹੀਂ ਜੀ, ਦੂਸਰੀ ਵਾਰੀ ਆਏ ਹਾਂ।
ਅੱਛਾ, ਪਿਛਲੀ ਵਾਰ ਵੀ ਇਦਾਂ ਦਾ ਹੀ ਮੌਸਮ ਸੀ ਉਰੇ?
ਨਾ, ਪਿਛਲੀ ਵਾਰ ਤਾਂ ਧੁੱਪ ਸੀ ਬਹੁਤ। ਹਾਂ, ਇਸ ਵਾਰੀ ਹਾਂ
ਇਸ ਵਾਰ ਮੌਸਮ ਥੋੜਾ ਖਰਾਬ ਹੋ ਗਿਆ।
ਖਰਾਬ ਨਹੀਂ, ਵਧੀਆ ਮੌਸਮ ਹੈ, ਖਰਾਬ ਨਹੀਂ ਹੈਗਾ, ਵਧੀਆ ਹੈ। ਹਾਂ, ਤਾਂ ਹੀ ਹਾਂ।
ਹਾਂ,
ਮਤਲਬ ਪਰੀਆਂ ਵੀ ਫੁੱਲਾਂ ਦੀ ਵਰਖਾ ਕਰ ਰਹੀਆਂ ਹਨਾ ਜੀ।
ਸੰਗਤ ਬਹੁਤ ਆਉਂਦੀ ਆ ਹੁਮ ਹੁਮਾ ਕੇ।
ਹਾਂਜੀ, ਸੰਗਤ ਬਹੁਤ ਆਉਂਦੀ ਹੈ, ਬਾਬਾ ਜੀ ਦਾ ਬਹੁਤ।
ਪਿਛਲੀ ਵਾਰ ਮਾਤਾ ਜੀ ਸੰਗਤ ਜ਼ਿਆਦਾ ਸੀ ਜਾਂ ਇਸ ਵਾਰ ਉਵੇਂ ਦੀ ਸੰਗਤ?
ਬਹੁਤ ਜ਼ਿਆਦਾ ਸੀ।
ਸਾਨੂੰ ਇਸ ਵਾਰੀ ਵੀ ਸੰਗਤ ਨੇ ਹੋ ਜਾਣਾ ਹੈ, ਕਿਉਂਕਿ ਲਾਸਟ ਟਾਈਮ ਅਸੀਂ 2 ਵਜੇ ਤੱਕ ਪਹੁੰਚੇ ਸੀਗੇ, 2-3 ਵਜੇ, ਉਦੋਂ ਤੱਕ ਸੰਗਤ ਜ਼ਿਆਦਾ ਹੋ ਗਈ ਸੀ। ਹੁਣ ਵੀ ਆ ਜਾਣੀ ਸੰਗਤ, ਥੋੜੀ ਬਦਲ ਆ ਜਾਣੀ ਕਿਉਂਕਿ ਬਾਰਿਸ਼ ਘਟਣੀ ਹੈ।
ਇੱਥੇ ਕਿਹਾ ਜਾਂਦਾ ਕਿ 35 ਤਰ੍ਹਾਂ ਦਾ ਪਕਵਾਨ ਬਣਦਾ, ਵੱਖ-ਵੱਖ ਤਰ੍ਹਾਂ ਦੀਆਂ ਮਠਾਈਆਂ ਲੱਗਦੀਆਂ ਨੇ।
ਹਾਂਜੀ, ਉਹ ਬਣਦਾ, ਹਾਂਜੀ, ਪੱਕਾ ਬਣਦਾ ਜੀ। ਜਿਵੇਂ ਆਪਾਂ ਵਿਆਹ ਦੇ ਵਿੱਚ ਸਾਰੀਆਂ ਸਟਾਲਾਂ ਲੱਗਦੀਆਂ, ਸਾਰਾ ਕੁਝ ਹੁੰਦਾ ਏ, ਉਵੇਂ ਸਾਰਾ ਕੁਝ ਇੱਥੇ ਵੀ ਹੁੰਦਾ ਹੈ। ਬਾਬਾ ਜੀ ਦੇ ਵਿਆਹ ਨੂੰ ਉਵੇਂ ਸੰਗਤਾਂ ਉਹਨੇ ਪਿਆਰ ਨਾਲ ਹੀ, ਸਤਿਕਾਰ ਨਾਲ ਹੀ ਮਨਾਉਂਦੀਆਂ ਹੈਗੀਆਂ ਬਾਬੇ ਦਾ।
ਅੱਛਾ, ਕੋਈ basant panchami ਪਤੰਗ ਉਡਾ ਕੇ ਮਨਾਉਂਦੇ ਨੇ ਹਨਾ, ਜਿਨ੍ਹਾਂ ਨੂੰ ਮਤਲਬ ਸਾਡਾ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਧਾਰਨਾ ਹੈ ਜੀ ਉਹਨਾਂ ਦੀਆਂ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ, ਉਹਨਾਂ ਦੀ ਆਪਣੀ ਹੈਗੀ ਆ ਸੋਚ, ਸਾਡੀ ਆਪਣੀ ਸੋਚ ਹੈ, ਹਰ ਕੋਈ ਆਪਣੀ ਸੋਚ ਦੇ ਮੁਤਾਬਕ ਚੱਲਦਾ ਹੈ।
ਇੱਥੇ ਆ ਕੇ ਤੁਸੀਂ basant panchami ਮਨਾਉਂਦੇ?
ਹਾਂਜੀ, ਅਸੀਂ ਇੱਥੇ ਆ ਕੇ ਮਨਾਉਂਦੇ ਹਾਂ, ਸਾਨੂੰ ਵਧੀਆ ਲੱਗਦਾ ਹੈ।
ਪਿਛਲੇ ਸਾਲ ਵੀ ਅਸੀਂ ਇੱਥੇ ਆਏ ਸੀ, ਬਹੁਤ ਜ਼ਿਆਦਾ ਸੰਗਤ ਸੀ, ਹੁਣ ਵੀ ਸੰਗਤ ਨੇ ਆ ਜਾਣਾ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਖਰੜ ਤੋਂ ਆਏ ਨੇ। ਹਾਂ, ਨਿਆ ਸ਼ਹਿਰ ਬਡਾਲਾ। ਹਾਂਜੀ, ਨਿਆ ਸ਼ਹਿਰ ਬਡਾਲਾ।
ਸੋ ਵੱਖ-ਵੱਖ ਸ਼ਹਿਰਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਕੋਈ ਪਹਿਲੀ ਵਾਰ ਹੈ, ਕਿਸੇ ਦੀ ਦੂਸਰੀ ਵਾਰ ਹੈ ਜਾਂ ਕੋਈ ਬੜੇ ਸਾਲਾਂ ਤੋਂ ਆ ਰਹੇ ਨੇ, ਕਿਉਂਕਿ ਇੱਥੇ ਕਿਹਾ ਜਾਂਦਾ ਕਿ ਗੁਰੂ ਸਾਹਿਬ ਜਿਹੜੇ ਨੇ ਮਹਿਸੂਸ ਕੀਤੇ ਜਾਂਦੇ ਨੇ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਜਿੱਥੇ ਵੀ ਨਗਰ ਵਸਾਇਆ ਉਹ ਕਿਤੇ ਨਾ ਕਿਤੇ ਪਹਾੜੀ ਇਲਾਕੇ, ਦਰਿਆਵਾਂ ਦੇ ਕੰਢੇ ਦੇ ਉੱਤੇ, ਤੇ ਉਸਾ ਹੀ ਇੱਕ ਨਜ਼ਾਰਾ, ਸਹੀ ਮੰਜ਼ਰ ਜਿਹੜਾ ਇੱਥੇ ਵੀ ਦੇਖਣ ਨੂੰ ਮਿਲਦਾ ਹੈ ਗੁਰਦੁਆਰਾ ਸੇਰਾ ਸਾਹਿਬ। ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਦੇ।